ਦੇਸ਼ ਦੇ ਵਿੱਚ ਟਰੱਕਾਂ ਦੀ ਹੜਤਾਲ ਨੇ ਪੂਰੀ ਤਰ੍ਹਾਂ ਜਨਜੀਵਨ ਅਸਤ ਵਿਅਸਤ ਕਰ ਦਿੱਤਾ ਹੈ। ਜੇ ਤੁਸੀਂ ਗੱਲ ਕਰੀਏ ਅੰਮ੍ਰਿਤਸਰ ਦੀ ਤੇ ਖਾਸ ਕਰਕੇ ਟਰੱਕਾਂ ਦੀ ਹੜਤਾਲ ਕਰਦਾ ਜ਼ਿਆਦਾ ਅਸਰ ਪੈਟਰੋਲੀਅਮ ਪਦਾਰਥਾਂ ਤੇ ਪਿਆ ਹੈ। ਅਸੀਂ ਵੀ ਇਸ ਵੇਲੇ ਇੱਕ ਪੈਟਰੋਲ ਪੰਪ ਦੇ ਬਾਹਰ ਉੱਤੇ ਖੜੇ ਹਾਂ, ਜਿਹਦੇ ਤੁਸੀਂ ਦੇਖ ਸਕਦੇ ਹੋ ਪੈਟਰੋਲ ਇਸ ਟਾਈਮ ਡਰਾਈ ਹੋ ਚੁੱਕਾ ਹੈ, ਪੈਟਰੋਲ ਪੰਪ ਡਰਾਈ ਹੋ ਚੁੱਕਾ ਹੈ, ਮਸ਼ੀਨਾਂ ਬੰਦ ਨੇ, ਪਰ ਮਗਰ ਪੈਟਰੋਲ ਪਵਾਉਣ ਲਈ, ਡੀਜ਼ਲ ਪਵਾਉਣ ਲਈ ਇੱਧਰ ਜਿਹੜੇ ਕਸਟਮਰ ਨੇ ਉਹਨਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਇਸ ਤਰਫ ਤੁਸੀਂ ਦੇਖੋ ਕਿ ਕਸਟਮਰ ਵੇਟ ਕਰ ਰਹੇ ਨੇ ਪਰ ਪੰਪਾਂ ਦੇ ਉੱਤੇ ਪੈਟਰੋਲ ਨਹੀਂ ਹੈ। ਲਗਭਗ ਅੰਮ੍ਰਿਤਸਰ ਦੇ ਸਾਰੇ ਪੈਟਰੋਲ ਪੰਪ, ਦਿਹਾਤੀ, ਸ਼ਹਿਰੀ ਸਾਰੇ ਪੈਟਰੋਲ ਪੰਪ ਲਗਭਗ ਡਰਾਈ ਹੋ ਚੁੱਕੇ ਨੇ। ਤੁਸੀਂ ਦੂਰ ਦੂਰ ਤੱਕ ਤੁਸੀਂ ਮਹਿਸੂਸ ਕਰ ਸਕਦੇ ਹੋ ਕਿ ਇਸ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਗੱਡੀਆਂ ਬਿਲਕੁਲ ਖੜੀਆਂ ਨੇ ਪੈਟਰੋਲ ਪਵਾਉਣ ਲਈ, ਡੀਜ਼ਲ ਪਵਾਉਣ ਲਈ। ਦੂਸਰੀ ਸਾਈਡ ਤੇ ਜੇ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਦੂਸਰੀ ਸਾਈਡ ਵੀ ਦਿਖਾ ਦੇਣ, ਉਸ ਸਾਈਡ ਤੇ ਪੈਟਰੋਲ ਪੰਪ ਹੈ, ਉਹ ਵੀ ਬਿਲਕੁਲ ਬੰਦ ਚੱਲ ਰਿਹਾ। ਇਹ ਜਿਨ੍ਹਾਂ ਨੇ ਆਪਣੇ ਡੈਸਟੀਨੇਸ਼ਨ ਤੇ, ਆਪਣੀ ਜਗ੍ਹਾ ਤੇ ਜਾਣਾ ਹੈ, ਮਗਰ ਉਹਨਾਂ ਦੀਆਂ ਗੱਡੀਆਂ 'ਚ ਤੇਲ ਨਹੀਂ ਹੈ। ਸਰ, ਬੜੀ ਪਰੇਸ਼ਾਨੀ ਆ ਰਹੀ ਹੈ ਹੜਤਾਲ ਕਰਕੇ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਹੱਦੋਂ ਵੱਧ।
ਸਿਰਫ ਐਸੇ ਪੈਟਰੋਲ ਪੰਪ 'ਚ ਕਿ ਹੋਰ ਵੀ ਹੈ?
ਸਾਰੇ ਟੋਟਲੀ ਟੋਟਲੀ ਬੰਦ ਹੈ ਜੀ।
ਓਕੇ, ਤੁਸੀਂ ਪੈਟਰੋਲ ਪਹਿਲੇ ਨਹੀਂ ਸੀ ਪਵਾਇਆ?
ਨਹੀਂ, ਮੈਂ ਪਵਾਇਆ ਨਹੀਂ, ਮੈਨੂੰ ਪਤਾ ਹੀ ਨਹੀਂ ਜੀ, ਪਤਾ ਹੀ ਨਹੀਂ ਸੀ ਕਿ ਬੰਦ ਹੋ ਜਾਣੇ।
ਪਰੇਸ਼ਾਨੀ ਬਹੁਤ ਆ ਰਹੀ ਹੈ ਸਰ, ਕੀ ਕਹੋਗੇ? ਪਰੇਸ਼ਾਨੀ ਦਾ ਸਬਬ ਬਣਿਆ ਹੋਇਆ ਹੈ ਕਿ ਟਰੱਕਸ ਯੂਨੀਅਨਸ ਦੀ ਹੜਤਾਲ ਚੱਲ ਰਹੀ ਹੈ।
ਦੇਖੋ, ਪਹਿਲੀ ਤੇ ਗੱਲ ਇਹ ਆ, ਅੱਜ ਜਿਹੜੇ ਪੈਟਰੋਲ ਪੰਪਾਂ ਤੇ ਇੰਨਾ ਰਸ਼ ਆ ਜਾਂ ਸਟ੍ਰਾਈਕ ਆ ਕੁਛ, ਆਮ ਜਨਤਾ ਨੂੰ ਪਤਾ ਹੀ ਨਹੀਂ ਆ, ਆਮ ਜਨਤਾ ਨੂੰ ਪਤਾ ਨਹੀਂ। ਇਹ ਸਰਕਾਰਾਂ ਦੀਆਂ ਪ੍ਰੋਬਲਮਸ ਨੇ, ਸਿਸਟਮ ਦੀਆਂ ਪ੍ਰੋਬਲਮਸ ਨੇ, ਆਮ ਜਨਤਾ ਨੂੰ ਇਹ ਸਾਰਾ ਮੁਸ਼ਕਲਾਤ ਜਿਹੜੀ ਝੱਲਣੀ ਪੈਂਦੀ। ਅੱਜ ਕਈਆਂ ਨੇ ਕੰਮ ਤੇ ਜਾਣਾ, ਕਿੰਨਿਆਂ ਦੀ ਛੁੱਟੀ ਹੋ ਗਈ, ਕਿੰਨਿਆਂ ਦੀ ਦਿਹਾੜੀ ਟੁੱਟੀ, ਕਿੰਨਿਆਂ ਦਾ ਨੁਕਸਾਨ ਹੋਣਾ। ਰੋਡ ਜਾਮ ਹੋਏ ਪਏ ਨੇ, ਪੈਟਰੋਲ ਪੰਪਾਂ ਤੇ ਇੰਨਾ ਰਸ਼ ਪਿਆ ਹੋਇਆ, ਮਤਲਬ ਕਿਤੇ ਕੋਈ ਅਗਰ ਹਾਦਸਾ ਹੋ ਜਾਂਦਾ ਤੇ ਫਿਰ ਕੌਣ ਜ਼ਿੰਮੇਵਾਰ ਆ ਉਹਦਾ? ਉਹਦਾ ਕੌਣ ਜ਼ਿੰਮੇਵਾਰ ਆ? ਤੋ ਇਹ ਸਰਕਾਰਾਂ ਦੀ ਜਿਹੜੀ ਪ੍ਰੋਬਲਮ ਹੈ, ਇਹਨਾਂ ਨੂੰ ਦੇਖਣਾ ਚਾਹੀਦਾ ਕਿ ਇੰਨੇ ਪੰਪਾਂ ਦੇ ਉੱਤੇ ਪ੍ਰੋਬਲਮ ਆ ਰਹੀ ਆ, ਚੀਜ਼ਾਂ ਹੋ ਰਹੀਆਂ ਨੇ, ਸਡਨਲੀ ਇੱਕਦਮ ਕਿਉਂ ਇਸ ਤਰ੍ਹਾਂ ਆਮ ਜਨਤਾ ਨੂੰ ਜਿਹੜੀ ਆ ਪ੍ਰੋਬਲਮ ਕ੍ਰੀਏਟ ਕੀਤੀ ਜਾਂਦੀ ਹੈ?
ਇਹਦੇ ਲਈ ਸਮਝਦੇ ਨਹੀਂ ਅਸੀਂ ਵੀ ਜ਼ਿੰਮੇਵਾਰ ਹਾਂ, ਸਾਡੀਆਂ ਵੀ ਗਲਤੀਆਂ ਨੇ, ਪਰ ਜਿਸ ਤਰ੍ਹਾਂ ਅਸੀਂ ਬਿਲਕੁਲ ਰੋਡ ਬਲੋਕ ਕਰ ਦਿੰਦੀਆਂ ਨੇ ਲਗਭਗ, ਤੁਸੀਂ ਵੀ ਦੇਖ ਸਕਦੇ ਹੋ ਪਿੱਛੇ, ਕਿ ਇਹਦੀ ਜ਼ਿੰਮੇਵਾਰੀ ਸਾਡੀ ਨਹੀਂ ਬਣਦੀ ਕਿ ਸਰਕਾਰਾਂ ਦੀ ਹੋਈ ਰਹੀ ਹੈ?
ਦੇਖੋ, ਪੈਟਰੋਲ ਪਾਉਣ ਵਾਸਤੇ ਜਿਹੜੇ ਲੋਕ ਆਏ ਨੇ, ਇਹ ਅਗਰ ਕੋਈ ਰਸ਼ ਤੁਹਾਨੂੰ ਨਜ਼ਰ ਆ ਰਿਹਾ ਰਾਈਟ ਲੈਫਟ, ਇਹ ਪੈਟਰੋਲ ਪ- ਪਾਉਣ ਆਏ ਨੇ। ਤੋ ਮਤਲਬ ਇਹ ਜਿਹੜਾ ਹੁਣ ਤਿੰਨ ਦਿਨ ਤੋਂ ਗਾੜੀ ਬੰਦ ਰਹਿਣਾ ਆ, ਤੋ ਕਿਸੇ ਨੇ ਕਿਸੇ ਨੂੰ ਐਮਰਜੈਂਸੀ ਪੈ ਸਕਦੀ ਆ, ਕੋਈ ਵੀ ਜਿੰਨਾ ਕੋ ਸਾਧਨ ਆ ਉਹ ਤੇ ਆਪਣਾ ਪੈਟਰੋਲ ਪਾਉਣ ਆਉਣਗੇ ਹੀ। ਤੋ ਇਹ ਰਸ਼ ਦੀ ਜਿਹੜੀ ਜ਼ਿੰਮੇਵਾਰੀ ਆ, ਅਗਰ ਕੋਈ ਲੋਕ ਖਲੋਤੇ ਨੇ ਤੇ ਇਹ ਵੀ ਕਿਤੇ ਨਾ ਕਿਤੇ ਸਰਕਾਰ ਨੂੰ ਹੀ ਸਿਹਰਾ ਪੈਂਦਾ।
ਬਿਲਕੁਲ ਬਿਲਕੁਲ, ਤੁਸੀਂ ਦੇਖੋ ਕਿ ਪੈਟਰੋਲ, ਡੀਜ਼ਲ ਔਰ ਪੈਟਰੋਲੀਅਮ ਪਦਾਰਥ ਨਾ ਮਿਲਣ ਕਰਕੇ, ਕਿਉਂਕਿ ਟਰੱਕ ਦੀ ਹੜਤਾਲ ਚੱਲਦੀ ਪਈ ਹੈ, ਜਿਸ ਕਾਰਨ ਜਿਹੜਾ ਪੈਟਰੋਲ ਟੈਂਕਰਸ ਜਿਹੜੇ ਨਹੀਂ ਆ ਰਹੇ। ਮੈਮ, ਤੁਸੀਂ ਵੀ ਅ, ਪੈਟਰੋਲ ਪਵਾਉਣ ਲਈ ਆਏ ਹੋ, ਕਾਫੀ ਦਿੱਕਤ ਆ ਰਹੀ ਹੈ?
ਹਾਂਜੀ ਹਾਂਜੀ।
ਮਿਲ ਨਹੀਂ ਰਿਹਾ ਪੈਟਰੋਲ ਬਿਲਕੁਲ?
ਤੀਸਰਾ ਤੀਸਰਾ ਡੀਲ ਹੈਗਾ ਜੀ ਪੈਟਰੋਲ ਪੰਪ ਹੁਣ।
ਜੀ।
ਨਹੀਂ ਮਿਲ ਰਿਹਾ।
ਬੜੀ ਮੁਸ਼ਕਲ ਹੋ ਰਹੀ ਹੈ। ਪੈਟਰੋਲ ਇਹਨਾਂ ਨੂੰ ਪਹਿਲਾਂ ਦੱਸਣਾ ਚਾਹੀਦਾ ਨਾ ਥੋੜ੍ਹਾ ਜਿਹਾ, ਇੱਕ ਦੋ ਦਿਨ ਪਹਿਲਾਂ ਅਨਾਉਂਸ ਕਰ ਦੇਣਾ, ਜਨਤਾ ਪਵਾ ਲੇ ਪਹਿਲਾਂ ਪੈਟਰੋਲ, ਦਿੱਕਤ ਨਾ ਹੋਏ ਇੰਨੀ।
ਜੀ, ਕੀ ਕਹੋਗੇ ਸਿੰਘ ਸਾਹਿਬ? ਬਿਲਕੁਲ ਪੈਟਰੋਲ ਪੰਪ
ਸਰ, ਬਹੁਤ ਹੀ ਪੂਅਰ ਟੈਕਨੋਲੋਜੀ, ਪੂਅਰ ਸਿਸਟਮ ਹੈ, ਬਹੁਤ ਹੀ ਜ਼ਿਆਦਾ। ਦੇਖੋ, ਹਾਂ, ਹਫਤਾ ਪੰਜ ਦਿਨ ਪਹਿਲਾਂ ਅਨਾਉਂਸਮੈਂਟ ਕਰਨ, ਫਿਰ ਬੰਦ ਕਰ ਦੇਣ ਪਬਲਿਕ।
ਨਹੀਂ, ਤੁਹਾਨੂੰ ਨਹੀਂ ਪਤਾ ਪੈਟਰੋਲ ਕਿਸ ਕਰਕੇ ਬੰਦ ਨਹੀਂ ਮਿਲ ਰਿਹਾ ਕਿ ਟਰੱਕ ਟਰੱਕਸ ਦੀ ਹੜਤਾਲ ਚੱਲਦੀ ਪਈ ਹੈ?
ਹਾਂ ਹਾਂ ਹਾਂ, ਨੌਲੇਜ ਤੇ ਹੈ, ਹੜਤਾਲ ਚੱਲ ਰਹੀ ਹੈ, ਪਰ ਆਮ ਪਬਲਿਕ ਨੂੰ ਤੇ ਪਰੇਸ਼ਾਨੀ ਆ ਰਹੀ ਹੈ ਨਾ ਹੁਣ ਉਹਨਾਂ ਦੇ ਨਾਲ। ਵੇਖੋ, ਇਹਨਾਂ ਨੂੰ ਚਾਹੀਦਾ।
ਜੀ ਆਮ ਬਿਲਕੁਲ ਆਮ ਪਬਲਿਕ ਬੜੀ ਪਰੇਸ਼ਾਨ ਹੋ ਰਹੀ ਹੈ। ਤੁਸੀਂ ਦੇਖੋ ਜਿਨ੍ਹਾਂ ਨੇ ਆਪਣੇ ਜਿਹੜੀ ਜਗ੍ਹਾ ਤੇ ਜਾਣਾ ਹੈ। ਸਰ, ਡੀਜ਼ਲ ਪੈਟਰੋਲ ਪੰਜਾਬ ਅੰਮ੍ਰਿਤਸਰ ਸਾਰਾ ਹੀ ਡਰਾਈ ਹੋ ਗਿਆ ਹੈ, ਕੀ ਕਹੋਗੇ?
ਬਸ ਇਹ ਸਰਕਾਰ ਦੀਆਂ ਨਾਕਾਮੀਆਂ ਨੇ। ਜਦੋਂ ਪਤਾ ਸੀ ਪਹਿਲੇ ਕਿ ਹੜਤਾਲ ਦਾ ਸੱਦਾ ਹੈ ਤਾਂ ਸਟਾਕ ਦੇਣਾ ਚਾਹੀਦਾ ਜਾਂ ਉਹਦਾ ਬੰਦੋਬਸਤ ਕਰਨਾ ਚਾਹੀਦਾ ਸੀ। ਜੋ ਵੀ ਸਰਕਾਰ ਦਾ ਡਿਸੀਜਨ ਹੋਵੇ, ਐਂਡ ਤੇ ਪਬਲਿਕ ਪਰੇਸ਼ਾਨ ਹੁੰਦੀ ਹੈ। ਉਹ ਆਪਣੇ ਸਰਕਾਰੀ ਪੈਟਰੋਲ ਪੰਪ ਤੋਂ ਪੈਟਰੋਲ ਪਵਾ ਰਹੇ ਆ, ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੈ। ਆਮ ਪਬਲਿਕ ਜੋ ਮਰਜ਼ੀ ਪਰੇਸ਼ਾਨ ਹੁੰਦੀ ਹੈ। ਕੋਈ ਡਿਸੀਜਨ ਆਉਂਦਾ ਹੈ, ਆਮ ਪਬਲਿਕ ਹੀ ਪਰੇਸ਼ਾਨ ਹੁੰਦੀ ਹੈ।
ਤਾਂ ਬਿਲਕੁਲ ਆਮ ਪਬਲਿਕ ਹੀ ਪਰੇਸ਼ਾਨ ਹੁੰਦੀ ਹੈ ਕਿਉਂਕਿ ਕੋਈ ਡਿਸੀਜਨ ਸਰਕਾਰ ਕਿਸੇ ਵੀ ਕਿਸੇ ਤਰ੍ਹਾਂ ਦਾ ਕੋਈ ਡਿਸੀਜਨ ਲਿਆ ਜਾਂਦਾ ਹੈ। ਮੈਂ ਦੱਸਣਾ ਚਾਹਾਂਗਾ, ਟਰੱਕ ਯੂਨੀਅਨਸ ਦੀ ਹੜਤਾਲ ਚੱਲ ਰਹੀ ਹੈ, ਜਿਸ ਕਰਕੇ ਜਿਹਦਾ ਅਸਰ ਖਾਸ ਕਰਕੇ ਅਸਰ ਪੈਟਰੋਲ ਪੰਪਸ ਦੇ ਉੱਤੇ ਪਿਆ ਹੈ। ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ ਜਿਹੜਾ ਗੱਡੀਆਂ ਦਾ ਚੱਕਾ ਹੈ ਕੁਝ ਦਿਨਾਂ ਬਾਅਦ ਬਿਲਕੁਲ ਬੰਦ ਹੋ ਜਾਏਗਾ। ਪੂਰੀਆਂ ਗੱਡੀਆਂ ਰੋਡ ਦੇ ਉੱਤੇ ਬਿਲਕੁਲ ਨਹੀਂ ਨਜ਼ਰ ਆਉਣਗੀਆਂ, ਖੜੀਆਂ ਨਜ਼ਰ ਆਉਣਗੀਆਂ, ਕਿਉਂਕਿ ਉਹਨਾਂ ਕੋਲ ਵਹੀਕਲ ਦੇ ਵਿੱਚ ਪੈਟਰੋਲ ਡੀਜ਼ਲ ਨਾ ਹੋਣ ਕਰਕੇ ਇਹਨਾਂ ਨੂੰ ਜਾਮ ਲੱਗ ਜਾਏਗਾ। ਸੋ ਪੈਟਰੋਲ ਪੰਪ ਜਾਮ ਨੇ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਦਿਹਾਤੀ ਦੇ। ਸੋ ਇਸ ਤੋਂ ਬਾਅਦ ਹਾਹਾਕਾਰ ਮਚ ਜਾਏਗੀ ਕਿਉਂਕਿ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, Amritsar.